ਬੇਸ਼ੱਕ ਅਮ, ਬਾਹਰ ਠੰਡ ਹੁੰਦੀ ਹੈ, ਪਰ ਸਰੀਰ ਦਾ ਅੰਦਰਲਾ ਟੈਂਪਰੇਚਰ ਤਾਂ ਸਰੀਰ ਨੇ ਉਹਦੇ ਮੁਤਾਬਕ ਰੱਖਣਾ ਹੈ।
ਓਕੇ।
ਠੀਕ ਹੈ, ਇਹਦਾ ਮਤਲਬ ਇਹ ਨਹੀਂ ਕਿ ਬਾਹਰ ਠੰਡ ਪੈ ਰਹੀ ਹੈ ਤਾਂ ਤੁਸੀਂ ਹੋਰ ਗਰਮ ਖਾਧੀ ਜਾਓ, ਹੋਰ ਗਰਮ ਖਾਧੀ ਜਾਓ। ਤਾਂ ਉਹ ਕੀ ਹੁੰਦਾ ਹੈ, ਜਦੋਂ ਇਦਾਂ ਗਰਮ ਚੀਜ਼ਾਂ ਬਹੁਤ ਜ਼ਿਆਦਾ ਖਾਂਦੇ ਨੇ ਪੇਸ਼ੈਂਟ, ਤਾਂ ਕੀ ਕੀਤਾ ਜਾਂਦਾ ਉਹਦੇ ਨਾਲ? ਉਹਦੇ ਨਾਲ ਧਾਤ ਪੈਣੀ ਸ਼ੁਰੂ ਹੋ ਜਾਂਦੀ ਹੈ।
ਅੱਛਾ।
ਸੀਮਨ ਜਿਹੜਾ ਬਿਲਕੁਲ ਪਾਣੀ ਬਣ ਜਾਂਦਾ। ਹਾਂ ਬਿਲਕੁਲ ਜੀ, ਸਰੀਰ ਹੀ ਇਦਾਂ ਦੇ ਬਣ ਗਏ ਆ ਕੁਦਰਤ ਵੱਲੋਂ ਹੀ। ਕੁਝ ਸਾਨੂੰ ਫਾਸਟ ਫੂਡ ਹੀ ਇੰਨੇ ਜ਼ਿਆਦਾ ਮਿਲ ਗਏ, ਖਾਣੇ ਦੇ ਵਿੱਚ ਇਹ ਸਾਨੂੰ ਗਰਮੀ ਮਿਲ ਗਈ, ਉਹ ਸਰੀਰ ਦੇ ਵਿੱਚ ਗਰਮੀ ਪੈ ਜਾਂਦੀ ਹੈ, ਉਹਦੇ ਵਜ੍ਹਾ ਕਰਕੇ ਇਹ ਸਾਰੀਆਂ ਪ੍ਰੋਬਲਮਾਂ ਸਾਹਮਣੇ ਆਉਣ ਲੱਗੀਆਂ।
ਹੂੰ। ਪ੍ਰੋਬਲਮ ਆਉਂਦੀਆਂ ਨੇ। ਜੀ ਜੀ।
ਸਾਹ ਚੜ੍ਹਨਾ, ਕਮਜ਼ੋਰੀ ਮਹਿਸੂਸ ਹੋਣੀ ਜਾਂ ਮਰਦਾਨੇ ਦੀ ਤਾਕਤ ਦੀ ਜਿਹੜੀ ਪ੍ਰੋਬਲਮ ਹੈ, ਬੀਬੀਆਂ ਦੇ ਵਿੱਚ ਲਕੋਰੀਏ ਦੀ ਪ੍ਰੋਬਲਮ ਬਹੁਤ ਜ਼ਿਆਦਾ, ਅਸੀਂ ਉਹਨਾਂ ਦਾ ਵੀ ਇਲਾਜ ਕਰਦੇ ਹਾਂ।
ਹੂੰ। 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 ਅੱਛਾ।
ਜੇਕਰ ਕੋਈ ਹੋਵੇ ਤਾਂ ਦਸ ਦਿਨ ਦਵਾਈ ਖਾਣੀ ਪੈਂਦੀ ਹੈ, ਦਸ ਦਿਨਾਂ ਚ ਲਕੋਰੀਆ ਠੀਕ ਹੋ ਜਾਂਦਾ। ਇਹ ਜਿਨ੍ਹਾਂ ਨੂੰ ਮਰਦਾਨਾ ਤਾਕਤ ਤੇ ਮਤਲਬ ਪ੍ਰੋਬਲਮ ਆ ਗਈ ਮਰਦਾਨਾ, ਤੇ ਉਹਨਾਂ ਦੇ ਵਾਸਤੇ ਗੁਪਤ ਰੋਗ ਕਿਸੇ ਵੀ ਤਰ੍ਹਾਂ ਦਾ, ਧਾਤ ਪੈ ਰਹੀ ਹੈ, ਅਹ ਤੁਮਕਾ ਤੁਮਕਾ ਦਾ ਵੀਰਜ ਨਿਕਲਣ ਡਿਆ ਹੋਇਆ ਹੈ ਤੇ ਸੁਪਨ ਦੋਸ਼ ਹੋ ਰਿਹਾ ਹੈ ਤੇ ਟਾਈਮਿੰਗ ਜਿਹੜੀ ਉਹ ਇੱਕ ਮਿੰਟ ਤੋਂ ਵੀ ਘਟ ਗਈ ਹੈ ਤੇ ਕੋਲ ਜਾਂਦੇ ਫਾਰਗ ਹੋ ਜਾਂਦੇ ਨੇ।
ਹੂੰ ਹੂੰ। ਠੀਕ ਹੈ। ਠੀਕ ਹੈ। ਠੀਕ ਹੈ। ਹੂੰ ਹੂੰ ਹੂੰ। ਹਾਂਜੀ।
ਇਹ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਕਰੰਟ ਬਿਲਕੁਲ ਨਹੀਂ ਆ ਰਿਹਾ।
ਹੂੰ ਹੂੰ। ਠੀਕ ਹੈ।
ਕਈ ਸ਼ੂਗਰ ਦੇ ਪੇਸ਼ੈਂਟ ਨੇ, ਉਹਨਾਂ ਨੂੰ ਇਦਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ।
ਠੀਕ ਹੈ।
ਅਸੀਂ ਕਹਿੰਦੇ ਹਾਂ ਸਾਡੇ ਕੋਲ ਆਓ, ਹੁਣ ਇਹ ਕੈਪਸੂਲ ਹੈ, ਇਹ ਅਸੀਂ ਡੇਲੀ ਦਿੰਦੇ ਹਾਂ, ਤਾਂ ਕੋਈ ਇੱਕ ਮਹੀਨਾ ਖਾ ਕੇ ਤਾਂ ਵੇਖੇ।
ਹੂੰ ਹੂੰ।
ਕੱਲ ਇੱਕ ਬਜ਼ੁਰਗ ਆਏ ਸੀ ਤੇ ਗੇਟ ਨਹੀਂ ਸੀ ਉਹਨਾਂ ਤੋਂ ਖੁੱਲਦਾ ਪਿਆ, ਮਤਲਬ ਦੁਕਾਨ ਦਾ ਗੇਟ ਜਿਹੜਾ ਜ਼ੋਰ ਲਾ ਕੇ ਖੋਲਦੇ ਪਏ ਸੀ ਤੇ ਵੀ ਉਹਨਾਂ ਦੇ ਹੱਥ ਕੰਬ ਰਹੇ ਸੀ ਤੇ ਉਹ ਦਵਾਈ ਵੇਖ ਲਓ, ਇਹ ਮਰਦਾਨਾ ਤਾਕਤ ਵਾਸਤੇ ਲੈ।
ਹੂੰ। ਹੂੰ। ਹੂੰ।
ਜੇ ਤੁਹਾਨੂੰ ਇਹ ਪ੍ਰੋਬਲਮ ਇਦਾਂ ਦੀ ਹੈਗੀ ਹੈ ਤੇ ਤੁਸੀਂ ਡਰਦੇ ਸ਼ਾਦੀ ਨਹੀਂ ਕਰਾ ਰਹੇ, ਤਾਂ ਅਸੀਂ ਕਹਿੰਦੇ ਇੱਕ ਦਿਨ ਪਹਿਲਾਂ ਆ ਜਾਓ।
ਹੂੰ। ਠੀਕ ਹੈ।
ਹੋਰ ਦੱਸੋ ਜੀ, ਸ਼ਾਦੀ ਰੱਖ ਕੇ ਮਹੀਨਾ ਆਉਣਾ ਤਾਂ ਬੜੀ ਦੂਰ ਦੀ ਗੱਲ ਹੈ।
ਜੀ ਜੀ।
ਹੁਣ ਆਹ ਸਾਡੇ ਕੋਲ ਟਾਈਮ ਪਾਸ ਲਈ ਕੈਪਸੂਲ ਨੇ, ਆਹ ਕੈਪਸੂਲ ਤੇ ਆਹ ਗੋਲੀ ਹੈ, ਆਯੁਰਵੈਦਿਕ ਅਸੀਂ ਹੱਥ ਨਾਲ ਵੱਟੀ ਹੋਈ ਹੈ।
ਠੀਕ ਹੈ।
ਇਹਨਾਂ ਦੋਨਾਂ ਨੂੰ ਮਿਲਾ ਕੇ ਅਸੀਂ ਟਾਈਮ ਪਾਸ ਵਾਸਤੇ ਦਿੰਦੇ ਹਾਂ।
ਠੀਕ ਹੈ।
ਜੇਕਰ ਕੋਈ ਕਹਿੰਦਾ ਇੱਕ ਮਿੰਟ ਨਹੀਂ ਲੱਗਦਾ, ਤੇ ਅਸੀਂ ਕਹਿੰਦੇ ਇੱਕ ਘੰਟਾ ਲੱਗਦਾ।
ਅੱਛਾ।
ਹਾਂ, ਇੱਕ ਮਿੰਟ ਤੋਂ ਚੁੱਕ ਕੇ ਟਾਈਮ ਇਹ ਜਿਹੜਾ ਹੈ ਇੱਕ ਘੰਟੇ ਦਾ ਕਰਦੇ, ਔਰ ਅਸੀਂ ਪੰਦਰਾਂ ਦਿਨ ਦਵਾਈ ਦਿੰਦੇ ਹਾਂ।
ਹੂੰ।
ਪੰਦਰਾਂ ਦਿਨਾਂ ਦੀ ਗਰੰਟੀ ਸ਼ੁਦਾ ਇਲਾਜ ਹੈ।
ਠੀਕ ਹੈ।
ਔਰ ਗਰੰਟਡ ਇਲਾਜ, ਮਤਲਬ ਬਿਲਕੁਲ ਠੀਕ ਹੋ ਜਾਂਦਾ।
ਹੂੰ ਹੂੰ ਹੂੰ।
ਕੋਈ ਤੋੜ ਨਹੀਂ, ਕੋਈ ਲੈਟਰਿੰਗ ਲੱਗਦੀਆਂ, ਕੋਈ ਉਲਟੀਆਂ ਨਹੀਂ ਲੱਗਦੀਆਂ, ਕੋਈ ਤੰਗੀ ਨਹੀਂ ਆਉਂਦੀ।
ਠੀਕ ਹੈ।
ਕੰਮ ਉਵੇਂ ਕਰਦਾ ਫਿਰਦਾ ਹੈ, ਭਾਵੇਂ ਕੋਈ ਕਹੀ ਵਾਂਦਾ ਉਹ ਕਰਦਾ ਫਿਰੇ, ਵਾਹੁੰਦਾ ਫਿਰੇ।
ਹੂੰ।
ਜੇ ਕੋਈ ਮੰਨ ਲਓ ਕਿਸੇ ਤਰ੍ਹਾਂ ਦਾ ਲੇਬਰ ਦਾ ਕੰਮ ਕਰਦਾ ਤਾਂ, ਜੇ ਕੋਈ ਟਰੱਕ ਚਲਾਉਂਦਾ ਤਾਂ, ਫਿਰ ਇਹਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ ਕਿ ਵੀ ਜਿਹੜੀ ਉਹਨੂੰ ਉਹ ਡਰਾਈਵਰੀ ਨਹੀਂ ਕਰ ਸਕਦਾ, ਇਹੋ ਜਿਹਾ ਵੀ ਕੁਝ।
ਠੀਕ ਹੈ। ਠੀਕ ਹੈ।
ਆਮ ਹਰ ਪੇਸ਼ੈਂਟ ਸਰਦੀਆਂ ਦੇ ਮੌਸਮ ਦੇ ਵਿੱਚ ਕੋਸ਼ਿਸ਼ ਕਰਦੇ ਨੇ ਵੀ ਛੁਹਾਰੇ ਖਾ ਲਈਏ।
ਹੂੰ।
ਛੁਹਾਰਿਆਂ ਵਾਲਾ ਦੁੱਧ ਤਾਂ ਆਮ ਹੀ ਪ੍ਰਚਲਿਤ ਹੈਗਾ।
ਬਿਲਕੁਲ ਠੀਕ ਹੈ।
ਠੀਕ ਹੈ ਜੀ, ਉਹਨੂੰ ਅਮ, ਉਬਾਲ ਉਬਾਲ ਕੇ ਸੰਘਣਾ ਕਰਕੇ ਤੇ ਪੀਤਾ ਜਾਂਦਾ ਹੈ।
ਠੀਕ ਹੈ।
ਔਰ ਉਹਦੇ ਤੋਂ ਇਲਾਵਾ ਬਦਾਮ ਦੀਆਂ ਗਿਰੀਆਂ ਮੁੱਠੀਆਂ ਭਰ ਭਰ ਖਾਧੀਆਂ ਜਾਂਦੀਆਂ ਨੇ।
ਠੀਕ ਹੈ ਜੀ।
ਤੇ ਕਾਜੂ ਜਾਂ ਫਾਸਟ ਕੋਈ ਵੀ ਡਰਾਈ ਫਰੂਟ ਯਾਨੀ ਕਿ ਕਹਿ ਸਕਦੇ ਹਾਂ।
ਠੀਕ ਹੈ। ਠੀਕ ਹੈ।
ਔਰ ਇਹਦੀ ਤਸੀਰ ਗਰਮ ਹੁੰਦੀ ਹੈ।
ਹੂੰ ਹੂੰ।
ਤਸੀਰ ਗਰਮ ਹੋਣ ਕਰਕੇ ਸੋਚਦੇ ਨੇ ਵੀ ਸਰਦੀਆਂ ਹੈ, ਠੰਡ ਲੱਗ ਜਾਏਗੀ, ਇਹ ਖਾਈਏ, ਹੁਣ ਖਾਣ ਦਾ ਮੌਕਾ ਹੈ।
ਹੂੰ
ਔਰ ਖਾਸ ਕਰਕੇ ਜਿਨ੍ਹਾਂ ਨੂੰ ਅਹ, ਨਮਰਦੀ ਦੀ ਪ੍ਰੋਬਲਮ ਹੈ, ਜਿਹੜੇ ਗੁਪਤ ਰੋਗਾਂ ਦੇ ਪ੍ਰੋਬਲਮ ਦੇ ਵਿੱਚ ਨੇ, ਜਿਨ੍ਹਾਂ ਨੂੰ ਆ ਚੁੱਕੇ ਹੋਏ ਪ੍ਰੋਬਲਮ, ਉਹ ਬਹੁਤ ਕੋਸ਼ਿਸ਼ ਕਰਦੇ ਨੇ ਵੀ ਇਹਨਾਂ ਨੂੰ ਖਾ ਖਾਈਏ ਤੇ ਖਾਣ ਦੇ ਨਾਲ ਵੀ ਅਸੀਂ ਠੀਕ ਹੋ ਜਾਵਾਂਗੇ, ਜਦ ਕਿ ਉਹ ਠੀਕ ਨਹੀਂ ਹੁੰਦੇ।
ਓਕੇ ਹੂੰ ਠੀਕ ਹੈ ਹੂੰ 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 ਅੱਛਾ।
ਉਹਨਾਂ ਨੂੰ ਉਲਟਾ ਨੁਕਸਾਨ ਹੁੰਦਾ ਇਹਦਾ।
ਓਕੇ।
ਹਾਂਜੀ, ਬੇਸ਼ੱਕ ਅਮ, ਬਾਹਰ ਠੰਡ ਹੁੰਦੀ ਹੈ, ਪਰ ਸਰੀਰ ਦਾ ਅੰਦਰਲਾ ਟੈਂਪਰੇਚਰ ਤਾਂ ਸਰੀਰ ਨੇ ਉਹਦੇ ਮੁਤਾਬਕ ਰੱਖਣਾ ਹੈ।
ਓਕੇ।
ਠੀਕ ਹੈ, ਇਹਦਾ ਮਤਲਬ ਇਹ ਨਹੀਂ ਕਿ ਬਾਹਰ ਠੰਡ ਪੈ ਰਹੀ ਹੈ ਤਾਂ ਤੁਸੀਂ ਹੋਰ ਗਰਮ ਖਾਧੀ ਜਾਓ, ਹੋਰ ਗਰਮ ਖਾਧੀ ਜਾਓ।
ਹੂੰ ਹੂੰ
ਤਾਂ ਉਹ ਕੀ ਹੁੰਦਾ ਹੈ, ਜਦੋਂ ਇਦਾਂ ਗਰਮ ਚੀਜ਼ਾਂ ਬਹੁਤ ਜ਼ਿਆਦਾ ਖਾਂਦੇ ਨੇ ਪੇਸ਼ੈਂਟ, ਤਾਂ ਕੀ ਕੀਤਾ ਜਾਂਦਾ ਉਹਦੇ ਨਾਲ ਉਹਦੇ ਨਾਲ ਧਾਤ ਪੈਣੀ ਸ਼ੁਰੂ ਹੋ ਜਾਂਦੀ ਹੈ।
ਅੱਛਾ।
ਸੀਮਨ ਜਿਹੜਾ ਬਿਲਕੁਲ ਪਾਣੀ ਬਣ ਜਾਂਦਾ, ਉਹਨੇ ਤੁਮਕਾ ਤੁਮਕਾ ਡਿੱਗਣਾ ਸ਼ੁਰੂ ਹੋ ਜਾਣਾ।
ਠੀਕ ਹੈ। ਠੀਕ ਹੈ।
ਤੁਮਕਾ ਤੁਮਕਾ ਡਿੱਗਣ ਦੇ ਨਾਲ ਸੀਮਨ ਪਤਲਾ ਹੋ ਗਿਆ, ਪਾਣੀ ਵਰਗਾ ਹੋ ਗਿਆ, ਤਾਂ ਉਹ ਆਪਣੇ ਆਪ ਹੀ ਨਿਕਲਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਠੀਕ ਹੈ।
ਜਦੋਂ ਉਹ ਆਪਣੇ ਆਪ ਨਿਕਲਦਾ ਹੈ, ਉਹਦੇ ਨਾਲ ਉਹਨਾਂ ਦੀ ਟਾਈਮਿੰਗ ਜ਼ੀਰੋ ਹੋ ਜਾਂਦੀ ਹੈ ਔਰ ਹੌਲੀ ਹੌਲੀ ਕਰਕੇ ਮਰਦਾਨਾ ਜਿਹੜੀ ਤਾਕਤ ਹੈ ਉਹ ਬਿਲਕੁਲ ਖਤਮ ਹੋ ਜਾਂਦੀ ਹੈ।
ਓਕੇ।
ਜੀ ਜੀ ਖਾਧੇ ਵੀ ਜਾ ਸਕਦੇ ਨੇ, ਐਡੀ ਵੀ ਕੋਈ ਗੱਲ ਨਹੀਂ ਹੈਗੀ, ਪਰ ਹਰ ਚੀਜ਼ ਦੀ ਲਿਮਟ ਹੁੰਦੀ ਹੈ।
ਠੀਕ ਹੈ।
ਮੰਨ ਲਓ ਹੁਣ ਦੋ ਫੁਲਕੇ ਖਾਣ ਵਾਲੇ ਨੂੰ ਪੰਜ ਪੰਜ ਫੁਲਕੇ ਖਵਾਏ ਜਾਣ ਵੀ ਹੁਣ ਤਾਂ ਸਰਦੀਆਂ ਹੈ, ਕੋਈ ਗੱਲ ਨਹੀਂ ਹੈਗੀ ਤੇ ਵੀ ਖਾਧਾ ਜਾਵੇ, ਤੇ ਐਵੇਂ ਨਹੀਂ ਹੈ।
ਹੂੰ ਠੀਕ ਹੈ।
ਹਰ ਚੀਜ਼ ਦੀ ਲਿਮਟ ਹੈ, ਜਿੰਨੇ ਕੋ ਕੋਈ ਪਚਾ ਸਕਦਾ ਹੈ ਉਨਾ ਹੀ ਉਹਨੂੰ ਦਿੱਤਾ ਜਾਂਦਾ ਹੈ।
ਠੀਕ ਹੈ। ਠੀਕ ਹੈ।
ਹੁਣ ਜੇਕਰ ਇਹ ਕਹੀਏ ਕਿ ਕੋਈ ਪੰਜ ਗਿਰੀਆਂ ਬਦਾਮ ਦੀਆਂ ਲਵੇ ਤਾਂ ਉਹਨਾਂ ਨੂੰ ਰਾਤ ਨੂੰ ਭਿਉਂ ਲਵੇ, ਤੇ ਜੇ ਅਸੀਂ ਉਹਨੂੰ ਪੰਜ ਦੀ ਬਜਾਏ ਮੁੱਠੀ ਭਰ ਕੇ ਖਾਣਾ ਸ਼ੁਰੂ ਕਰ ਦਈਏ ਤਾਂ ਇੱਕ ਨਾ ਇੱਕ ਦਿਨ ਸਾਡਾ ਇਸ ਤਰ੍ਹਾਂ ਦਾ ਹੋ ਜਾਏਗਾ ਕਿ ਉਹ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਉਹਨਾਂ ਦਾ ਸੀਮਨ ਪਤਲਾ ਹੋ ਜਾਏਗਾ, ਗਰਮੀ ਪੈ ਜਾਏਗੀ ਅੰਦਰ।
ਠੀਕ ਹੈ। ਫਾਇਦੇ ਦੀ ਥਾਂ ਤੇ ਨੁਕਸਾਨ। ਹੂੰ ਹੂੰ
ਤੇ ਮਰਦਾਂ ਦੇ ਵਿੱਚ ਤਾਂ ਇਹ ਪ੍ਰੋਬਲਮ ਬੜੀ ਛੇਤੀ ਆਉਂਦੀ। ਹਾਂ ਬਿਲਕੁਲ ਜੀ, ਸਰੀਰ ਹੀ ਇੱਦਾਂ ਦੇ ਬਣ ਗਏ ਆ ਕੁਦਰਤ ਵੱਲੋਂ ਹੀ, ਕੁਛ ਸਾਨੂੰ ਫਾਸਟ ਫੂਡ ਹੀ ਇੰਨੇ ਜ਼ਿਆਦਾ ਮਿਲ ਗਏ, ਖਾਣੇ ਦੇ ਵਿੱਚ ਇਹ ਸਾਨੂੰ ਗਰਮੀ ਮਿਲ ਗਈ, ਉਹ ਸਰੀਰ ਦੇ ਵਿੱਚ ਗਰਮੀ ਪੈ ਜਾਂਦੀ ਹੈ, ਉਹਦੇ ਵਜ੍ਹਾ ਕਰਕੇ ਇਹ ਸਾਰੀਆਂ ਪ੍ਰੋਬਲਮਾਂ ਸਾਹਮਣੇ ਆਉਣ ਲੱਗੀਆਂ ਹੋਈਆਂ ਨੇ।
ਹੂੰ ਪ੍ਰੋਬਲਮ ਆਉਂਦੀਆਂ ਨੇ। ਜੀ ਜੀ ਜੀ।
ਸਾਹ ਚੜ੍ਹਨਾ, ਕਮਜ਼ੋਰੀ ਮਹਿਸੂਸ ਹੋਣੀ ਜਾਂ ਮਰਦਾਨੇ ਦੀ ਤਾਕਤ ਦੀ ਜਿਹੜੀ ਪ੍ਰੋਬਲਮ ਹੈ, ਬੀਬੀਆਂ ਦੇ ਵਿੱਚ ਲਕੋਰੀਏ ਦੀ ਪ੍ਰੋਬਲਮ ਬਹੁਤ ਜ਼ਿਆਦਾ, ਅਸੀਂ ਉਹਨਾਂ ਦਾ ਵੀ ਇਲਾਜ ਕਰਦੇ ਹਾਂ।
ਹੂੰ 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 ਅੱਛਾ।
ਜੇਕਰ ਕੋਈ ਹੋਵੇ ਤਾਂ ਦਸ ਦਿਨ ਦਵਾਈ ਖਾਣੀ ਪੈਂਦੀ ਹੈ, ਦਸਾਂ ਦਿਨਾਂ 'ਚ ਲਕੋਰੀਆ ਠੀਕ ਹੋ ਜਾਂਦਾ। ਇਹ ਜਿਨ੍ਹਾਂ ਨੂੰ ਮਰਦਾਨਾ ਤਾਕਤ ਤੇ ਮਤਲਬ ਪ੍ਰੋਬਲਮ ਆ ਗਈ ਮਰਦਾਨਾ, ਤੇ ਉਹਨਾਂ ਦੇ ਵਾਸਤੇ ਗੁਪਤ ਰੋਗ ਕਿਸੇ ਵੀ ਤਰ੍ਹਾਂ ਦਾ, ਧਾਂਤ ਪੈ ਰਹੀ ਹੈ, ਤੁਮਕਾ ਤੁਮਕਾ ਦਾ ਵੀਰਜ ਨਿਕਲਣ ਡਿਆ ਹੋਇਆ ਹੈ ਤੇ ਸੁਪਨ ਦੋਸ਼ ਹੋ ਰਿਹਾ ਹੈ ਤੇ ਟਾਈਮਿੰਗ ਜਿਹੜੀ ਉਹ ਇੱਕ ਮਿੰਟ ਤੋਂ ਵੀ ਘੱਟ ਗਈ ਹੈ ਤੇ ਕੋਲ ਜਾਂਦਿਆਂ ਫਾਰਗ ਹੋ ਜਾਂਦੇ ਨੇ, ਇਹ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਕਰੰਟ ਬਿਲਕੁਲ ਨਹੀਂ ਆ ਰਿਹਾ।
ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ। ਹੂੰ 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 ਹਾਂਜੀ। ਹੂੰ ਹੂੰ ਠੀਕ ਹੈ।
ਕਈ ਸ਼ੂਗਰ ਦੇ ਪੇਸ਼ੈਂਟ ਨੇ, ਉਹਨਾਂ ਨੂੰ ਇੱਦਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ।
ਠੀਕ ਹੈ।
ਅਸੀਂ ਕਹਿੰਦੇ ਹਾਂ ਸਾਡੇ ਕੋਲ ਆਓ, ਹੁਣ ਇਹ ਕੈਪਸੂਲ ਹੈ, ਇਹ ਅਸੀਂ ਡੇਲੀ ਦਿੰਦੇ ਹਾਂ, ਤਾਂ ਕੋਈ ਇੱਕ ਮਹੀਨਾ ਖਾ ਕੇ ਤਾਂ ਵੇਖੇ, ਹਾਂ ਰਿਜ਼ਲਟ ਇਹਦਾ ਦੂਜੇ ਦਿਨ ਤੋਂ ਸ਼ੁਰੂ ਹੋ ਜਾਏਗਾ।
ਅੱਛਾ। ਓਕੇ।
ਹਾਂ, ਮਰੀਜ਼ ਸੋਚੇਗਾ ਵੀ ਮੈਂ ਤਾਂ ਤਿੰਨਾਂ ਚਾਰਾਂ ਦਿਨਾਂ 'ਚ ਹੀ ਇੰਨਾ ਮੈਂ ਤਾਂ ਠੀਕ ਹੋ ਗਿਆ, ਪਰ ਅਸੀਂ ਕਹਿੰਦੇ ਚੱਲ ਮਹੀਨਾ ਕੁ ਖਾ ਲਓ ਦਵਾਈ।
ਓਕੇ।
ਨਾ ਇਹਦਾ ਕੋਈ ਨੁਕਸਾਨ ਨਹੀਂ, ਜਿੰਨਾ ਚਿਰ ਮਰਜ਼ੀ ਖਾ ਲਵੇ।
ਕੋਈ ਹੈਗੀ।
ਕੋਈ ਆਯੁਰਵੈਦਿਕ ਹੈਗਾ ਤੁਹਾਡੇ ਸਾਹਮਣੇ ਸਾਹਮਣੇ ਭਰਨ ਡਏ ਆ ਤੇ ਕੁਛ ਵੀ ਨਹੀਂ ਇਹਦੇ ਵਿੱਚ ਇਹੋ ਜਿਹਾ ਅਸੀਂ ਪਾਇਆ ਆ ਜਿਹਦੇ ਨਾਲ ਕੋਈ ਪ੍ਰੋਬਲਮ ਆਵੇ ਪੇਸ਼ੈਂਟ ਨੂੰ, ਜਿੰਨਾ ਚਿਰ ਮਰਜ਼ੀ ਖਾ ਲਵੇ।
ਹੂੰ ਹੂੰ ਠੀਕ ਹੈ। ਹੂੰ
ਜੇ ਕਈਆਂ ਦਾ ਸ਼ੌਂਕ ਹੈ, ਅਗਲੇ ਇੱਕ ਮਹੀਨੇ ਦੀ ਥਾਂ ਤੇ ਦੋ ਦੋ ਮਹੀਨੇ ਖਾ ਲੈਂਦੇ ਨੇ। ਵੀ ਅਸੀਂ ਤਾਂ ਲੋਹੇ ਵਰਗੇ ਹੋ ਗਏ, ਬੁੱਢੇ ਹੋਣਾ ਹੀ ਨਹੀਂ।
ਅੱਛਾ। ਕਿ ਹੂੰ।
ਠੀਕ ਹੈ, ਕੋਈ ਸਾਲ ਕੁ ਬਾਅਦ ਸਾਡੇ ਕੋਲ ਆ ਕੇ ਹਫ਼ਤੇ ਦੀ ਦਵਾਈ ਲੈ ਜਾਣਗੇ।
ਵੈਸੇ ਹੀ।
ਹਾਂ, ਉਹ ਕਹਿਣਗੇ ਵੀ ਠੀਕ ਹੈ, ਵੀ ਅਸੀਂ ਐਵੇਂ ਹੀ ਰਹਿਣਾ।
ਹੂੰ ਹੂੰ
ਕੱਲ੍ਹ ਇੱਕ ਬਜ਼ੁਰਗ ਆਏ ਸੀ ਤੇ ਗੇਟ ਨਹੀਂ ਸੀ ਉਹਨਾਂ ਤੋਂ ਖੁੱਲ੍ਹਦਾ ਪਿਆ, ਮਤਲਬ ਦੁਕਾਨ ਦਾ ਗੇਟ ਜਿਹੜਾ ਜ਼ੋਰ ਲਾ ਕੇ ਖੋਲ੍ਹਦੇ ਪਏ ਸੀ ਤੇ ਵੀ ਉਹਨਾਂ ਦੇ ਹੱਥ ਕੰਬ ਰਹੇ ਸੀ ਤੇ ਉਹ ਦਵਾਈ ਵੇਖ ਲਓ, ਇਹ ਮਰਦਾਨਾ ਤਾਕਤ ਵਾਸਤੇ ਲੈ ਕੇ।
ਹੂੰ ਹੂੰ ਹੂੰ
ਜਦੋਂ ਉਹਦੇ ਹਮ ਉਮਰੋਂ ਠੀਕ ਹੁੰਦੇ ਨੇ ਉਹਨਾਂ ਦੇ, ਤਾਂ ਉਹ ਕਹਿੰਦੇ ਨੇ ਜਾਓ ਡਾਕਟਰ ਗੁਰਚਰਨ ਸਿੰਘ ਬਾਂਸੀ ਗੇਟ ਬੈਠੇ ਹੋਏ ਨੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਉਹਨਾਂ ਕੋਲ ਜਾਓ, ਦਵਾਈ ਲੈ ਕੇ ਆਓ ਤੇ ਗਰੰਟੀ ਸ਼ੁਦਾ ਇਲਾਜ, ਲੋਹੇ ਵਰਗਾ ਹੋ ਜਾਂਦਾ ਬੰਦਾ।
ਹੂੰ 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 ਕੀ ਬਾਤ ਹੈ, ਕੀ ਬਾਤ।
ਗਰੰਟੀ ਸ਼ੁਦਾ ਇਲਾਜ ਹੈ, ਐਸੀ ਕੋਈ ਗੱਲ ਨਹੀਂ ਹੈਗੀ ਕਿ ਉਹ ਠੀਕ ਨਾ ਹੋਣ।
ਹੂੰ ਹੂੰ ਹੂੰ
ਉਹ ਦਿਲ ਦੇ ਵਿੱਚੋਂ ਇਹ ਵਹਿਮ ਕੱਢਣ ਕਿ ਵੀ ਅਸੀਂ ਠੀਕ ਹੀ ਨਹੀਂ ਹੋਣਾ।
ਠੀਕ ਹੈ। ਹੂੰ ਹੂੰ
ਅਸੀਂ ਤਾਂ ਕਹਿੰਦੇ ਹੁੰਦੇ ਹਾਂ ਕਿ ਮੈਰਿਜ ਰੱਖੋ ਤੇ ਇੱਕ ਦਿਨ ਪਹਿਲਾਂ ਆ ਜਾਓ।
ਅੱਛਾ।
ਜੇ ਤੁਹਾਨੂੰ ਇਹ ਪ੍ਰੋਬਲਮ ਇੱਦਾਂ ਦੀ ਹੈਗੀ ਹੈ ਤਾਂ ਤੁਸੀਂ ਡਰਦੇ ਸ਼ਾਦੀ ਨਹੀਂ ਕਰਾ ਰਹੇ, ਤਾਂ ਅਸੀਂ ਕਹਿੰਦੇ ਇੱਕ ਦਿਨ ਪਹਿਲਾਂ ਆ ਜਾਓ।
ਹੂੰ ਠੀਕ ਹੈ।
ਹੋਰ ਦੱਸੋ ਜੀ, ਸ਼ਾਦੀ ਰੱਖ ਕੇ ਮਹੀਨਾ ਆਉਣਾ ਤਾਂ ਬੜੀ ਦੂਰ ਦੀ ਗੱਲ ਹੈ।
ਠੀਕ ਹੈ।
ਕਈ ਪੇਸ਼ੈਂਟ ਅੱਜ ਵੀ ਸਾਡੇ ਕੋਲ ਇੱਦਾਂ ਆ ਜਾਂਦੇ ਨੇ, ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ, ਵੀ ਮੇਰੀ ਆਹ ਪ੍ਰੋਬਲਮ। ਬਿਲਕੁਲ ਜੀ, ਅਸੀਂ ਉਹਨਾਂ ਨੂੰ ਲੋਹੇ ਵਰਗਾ ਕਰ ਦਿੰਦੇ ਹਾਂ, ਗੱਲ ਹੀ ਕੋਈ ਨਹੀਂ, ਉਹਨਾਂ ਦੀ ਕੰਡ ਨਹੀਂ ਅਸੀਂ ਲੱਗਣ ਦਿੰਦੇ। ਹਾਂ, ਇਹ ਗੱਲ ਦੀ ਗਰੰਟੀ ਹੈ।
ਅੱਛਾ। ਜੀ ਜੀ ਜੀ।
ਹੁਣ ਆਹ ਸਾਡੇ ਕੋਲ ਟਾਈਮ ਪਾਸ ਲਈ ਕੈਪਸੂਲ ਨੇ, ਆਹ ਕੈਪਸੂਲ ਤੇ ਆਹ ਗੋਲੀ ਹੈ, ਆਯੁਰਵੈਦਿਕ ਅਸੀਂ ਹੱਥ ਨਾਲ ਵੱਟੀ ਹੋਈ ਹੈ।
ਠੀਕ ਹੈ।
ਇਹਨਾਂ ਦੋਨਾਂ ਨੂੰ ਮਿਲਾ ਕੇ ਅਸੀਂ ਟਾਈਮ ਪਾਸ ਵਾਸਤੇ ਦਿੰਦੇ ਹਾਂ।
ਠੀਕ ਹੈ।
ਜੇਕਰ ਕੋਈ ਕਹਿੰਦਾ ਇੱਕ ਮਿੰਟ ਨਹੀਂ ਲੱਗਦਾ, ਤਾਂ ਅਸੀਂ ਕਹਿੰਦੇ ਇੱਕ ਘੰਟਾ ਲੱਗਦਾ।
ਅੱਛਾ।
ਹਾਂ, ਇੱਕ ਮਿੰਟ ਤੋਂ ਚੁੱਕ ਕੇ ਟਾਈਮ ਇਹ ਜਿਹੜਾ ਹੈ ਇੱਕ ਘੰਟੇ ਦਾ ਕਰਦੇ। ਹਾਂ ਬਿਲਕੁਲ ਜੀ, ਮੋਟਾਪਾ ਵਧਣ ਨਾਲ ਸਾਰੀਆਂ ਬਿਮਾਰੀਆਂ ਘੇਰਾ ਪਾ ਲੈਂਦੀਆਂ।
ਹੂੰ
ਠੀਕ ਹੈ ਜੀ, ਤੇ ਉਹਨਾਂ ਦੀ ਹਰ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਹੈ ਉਹ ਆ ਜਾਣੀ ਹੈ ਸਾਹਮਣੇ। ਉਹਦੇ ਵਾਸਤੇ ਅਸੀਂ ਇੱਕ ਆਹ ਤਿਆਰ ਕੀਤਾ ਹੈ।
ਹੂੰ
ਠੀਕ ਹੈ ਜੀ, ਇਹ ਅਰਕ ਹੈ, ਇਹ ਅਸੀਂ ਤਿਆਰ ਕੀਤਾ ਹੈ ਤੇ ਇਹ ਇੱਕ ਮਹੀਨੇ ਦੇ ਵਿੱਚ ਪੰਜ ਤੋਂ ਸੱਤ ਕਿਲੋ weight ਇਹਦੇ ਨਾਲ ਘੱਟ ਜਾਂਦਾ।
ਅੱਛਾ। ਠੀਕ ਹੈ। ਠੀਕ ਹੈ।
ਠੀਕ ਹੈ ਜੀ, ਇਹਨੂੰ ਲਗਾਤਾਰ ਲੈਣਾ ਹੁੰਦਾ, ਕੋਈ ਵੀ ਡਾਈਟਿੰਗ ਡਾਈਟ ਕਰਨ ਦੀ ਲੋੜ ਨਹੀਂ ਵੀ ਮਤਲਬ ਮੈਂ ਖਾਣਾ ਛੱਡ ਦੇਣਾ ਹੈ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਨਾ ਹੀ ਕੋਈ ਵਰਜਿਸ਼ ਅਸੀਂ ਦੱਸਦੇ ਹਾਂ।
ਠੀਕ ਹੈ। ਠੀਕ ਹੈ।
ਤੇ ਸਿਰਫ ਇਹਨੂੰ ਦੋ ਚਮਚੇ ਸਵੇਰੇ, ਦੋ ਸ਼ਾਮ ਨੂੰ ਪੀਣਾ ਹੁੰਦਾ ਤੇ ਮਹੀਨਾ ਪੀ ਕੇ ਵੇਖੋ, ਇੱਕੋ ਬੋਤਲ ਨਾਲ ਰਿਜ਼ਲਟ ਨੇ ਲੋਹੇ ਵਰਗਾ ਸਗੋਂ ਸਰੀਰ।
ਠੀਕ ਹੈ। ਹੂੰ
ਵੇਖੋ, ਇੱਕ ਸਿਆਣੇ ਕਹਿੰਦੇ ਹੁੰਦੇ ਨੇ, ਊਠ ਤੋਂ ਇੱਕ ਛੱਜ ਦਾਣਿਆਂ ਦਾ ਲਾਹ ਦਈਏ ਨਾ ਤੇ ਊਠ ਬੈਠਾ ਹੋਵੇ ਤੇ ਉਹਦੇ ਤੋਂ ਉੱਠਿਆ ਨਾ ਜਾਂਦਾ ਹੋਵੇ ਤੇ ਉੱਠ ਪੈਂਦਾ ਹੈ।
ਹੂੰ ਹੂੰ
ਤੇ ਸੋਚ ਕੇ ਵੇਖੋ, ਜਿਹਦਾ ਦਸ ਕਿਲੋ weight ਘੱਟ ਜਾਵੇ, ਜੇ ਉਹ ਨੱਬੇ ਕਿਲੋ weight ਹੈ, ਦਸ ਘੱਟ ਕੇ ਅੱਸੀ ਤੇ ਆ ਗਿਆ, ਉਹਨੇ ਤਾਂ ਆਪਣੇ ਆਪ ਛਾਲ ਮਾਰ ਕੇ ਉੱਠਣਾ, ਬਿਨਾਂ ਗੱਲ ਤੋਂ ਹੀ ਬੋਝ ਚੁੱਕਿਆ ਹੈ।
ਹੂੰ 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 ਠੀਕ ਹੈ, ਬਿਲਕੁਲ ਠੀਕ ਹੈ।
ਠੀਕ ਹੈ ਨਾ, ਬਿਨਾਂ ਗੱਲ ਤੋਂ ਹੀ ਸਰੀਰ ਤੇ ਲੋਡ, ਬਿਨਾਂ ਗੱਲ ਤੋਂ ਹੀ ਵੱਟਾ ਵੀਹ ਕਿਲੋ ਦਾ ਵੱਧ ਜਾਂ ਤੀਹ ਕਿਲੋ ਦਾ ਵੱਧ।
ਹੂੰ ਹੂੰ
ਜੇ ਉਹਦਾ ਸੱਠ weight ਚਾਹੀਦਾ ਹੈ ਤਾਂ ਨੱਬੇ ਲਈ ਵੀ ਤੀਹ ਕਿਲੋ weight ਬਿਨਾਂ ਗੱਲ ਤੋਂ ਚੁੱਕਿਆ ਹੈ, ਮਤਲਬ ਹਰ ਟਾਈਮ ਹੀ ਸਮਝ ਲਓ ਵੀ ਉਹਨੇ ਸਿਰ ਤੇ ਭਾਰ ਚੁੱਕਿਆ ਹੈ।
ਹੂੰ ਹੂੰ
ਤੇ ਦੱਸੋ ਕਿੰਨਾ ਕੁ ਸੌਖਾ ਰਹੇਗਾ ਜਿਹਨੇ weight ਚੁੱਕਿਆ ਹੋਵੇ ਤੀਹ ਕਿਲੋ।
ਓਕੇ। ਹੂੰ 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 ਹੂੰ
ਤੁਹਾਨੂੰ ਅਸੀਂ ਦੱਸਿਆ ਦੂਜੇ ਤੋਂ ਤੀਜੇ ਦਿਨ ਜਾ ਕੇ ਫਰਕ ਪੈਂਦਾ ਹੈ ਔਰ ਪਰਮਾਨੈਂਟ ਠੀਕ ਹੋ ਜਾਂਦਾ।
ਠੀਕ ਹੈ। ਠੀਕ ਹੈ।
ਹਾਂ, ਇਹ ਦਿਲ ਦੇ ਵਿੱਚੋਂ ਗੱਲ ਕੱਢਦੇ। ਹੁਣ ਦੇਖੋ, ਫੋਰਨ ਤੋਂ ਸਾਡੇ ਕੋਲ ਮੈਡੀਸਨ ਲੈਣ ਆਉਂਦੇ ਨੇ, ਮਤਲਬ ਉਹ ਕੋਰੀਅਰ ਭੇਜੀਦੇ ਨੇ ਅਸੀਂ ਤੇ ਉਹਨਾਂ ਦੇ ਉਹਨਾਂ ਵਾ ਹਾਂਜੀ, ਉਹਨਾਂ ਵਾਸਤੇ ਵੀ ਤੇ ਉਹ ਅਸੀਂ ਕੋਰੀਅਰ ਰਾਹੀਂ ਮੈਡੀਸਨ ਭੇਜਦੇ ਹਾਂ ਤੇ ਕਦੀ ਕੰਪਲੇਂਟ ਨਾਂ ਦੀ ਚੀਜ਼ ਹੀ ਨਹੀਂ।
ਠੀਕ ਹੈ। ਅੱਛਾ, ਮਤਲਬ ਜਿਹੜੇ ਲੋਕ ਬਾਹਰ ਬੈਠੇ ਨੇ ਉਹਨਾਂ ਵਾਸਤੇ ਵੀ ਸੇਵਾ ਤੁਹਾਡੀ ਉਪਲਬਧ ਹੈਗੀ? ਹੂੰ ਓਕੇ।
ਹਾਂ, ਜਿਹੜੇ ਨਿਰਾਸ਼ ਹੋ ਗਏ ਨੇ, ਲੱਖਾਂ ਰੁਪਈਆ ਫੂਕ ਚੁੱਕੇ ਆ।
ਬਿਲਕੁਲ ਠੀਕ।
ਕਈ ਵੀ ਇਸ ਤਰ੍ਹਾਂ ਸਾਨੂੰ ਕਹਿਣਗੇ ਵੀ ਮੈਂ ਤਾਂ ਪੰਜਾਹ ਹਜ਼ਾਰ ਦੀ ਦਵਾਈ ਇਕੱਠੀ ਮੰਗਵਾ ਲਈ, ਮੈਂ ਚਾਲੀ ਹਜ਼ਾਰ ਦੀ ਮੰਗਵਾ ਲਈ।
ਹੂੰ।
ਕਈ ਤਾਂ ਲੱਖ ਲੱਖ, ਸਵਾ ਸਵਾ ਲੱਖ ਦੀ ਦਵਾਈ ਮੰਗਵਾਈ ਜਾਂਦੇ ਨੇ।
ਹੂੰ।
ਪਤਾ ਨਹੀਂ ਉਹ ਇੰਨੇ ਪੈਸੇ ਕਿੱਥੇ ਫੂਕ ਦਿੰਦੇ ਨੇ ਵਿਚਾਰੇ।
ਹੂੰ।
ਤੇ ਅਸੀਂ ਕਹਿੰਦੇ ਹਾਂ, ਸਾਡੇ ਕੋਲ ਆਓ, ਸਸਤਾ ਆ ਸੌਦਾ, ਕੋਈ ਮਹਿੰਗਾ ਸੌਦਾ ਨਹੀਂ ਹੈ।
ਅੱਛਾ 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 ਜੀ ਜੀ।
ਹਾਂ, ਤੇ ਖਾਓ ਤੇ ਮौज ਮਸਤੀ ਕਰੋ।
ਹੂੰ।
ਤੇ ਆਹ ਦੇਖੋ, ਇਹਦੇ ਬਾਰੇ ਤੁਸੀਂ ਦੱਸੋ ਪੇਸ਼ੈਂਟਾਂ ਨੂੰ, ਇਹ ਆਹ ਜਿਹੜੇ ਕੈਪਸੂਲ ਨੇ ਗੋਲਡਨ।
ਜੀ। ਜੀ।
ਹੁਣ ਦੇਖੋ, ਨਸ਼ੇ ਦੇ ਵਿੱਚ ਲੋਕ ਅ, ਬੁਰੀ ਤਰ੍ਹਾਂ ਫਸ ਗਏ।
ਠੀਕ ਹੈ।
ਘਰ ਘਰ ਇਹ ਅੱਗ ਪਹੁੰਚ ਗਈ ਹੋਈ ਹੈ।
ਬਿਲਕੁਲ ਠੀਕ।
ਇਹਦਾ ਸੇਕ ਕਿਸੇ ਨਾ ਕਿਸੇ ਤਰੀਕੇ ਲੱਗਾ ਹੈ, ਕਿਸੇ ਭੈਣ ਨੂੰ ਭਰਾ ਦਾ ਲੱਗਾ ਹੈ ਤੇ ਜਾਂ ਪਤਨੀ ਨੂੰ ਘਰ ਵਾਲੇ ਦਾ ਲੱਗਾ ਹੈ।
ਹੂੰ।
ਮਤਲਬ ਇਸ ਤਰ੍ਹਾਂ, ਜਾਂ ਮਾਂ ਨੂੰ ਪੁੱਤ ਦਾ ਲੱਗਾ ਹੈ।
ਠੀਕ।
ਸੇਕ ਲੱਗਾ ਜ਼ਰੂਰ ਹਰ ਇੱਕ ਘਰ, ਜਾਂ ਕਿਸੇ ਨੂੰ ਕਿਸੇ ਰਿਸ਼ਤੇਦਾਰ ਦਾ ਲੱਗਾ ਹੈ।
ਠੀਕ ਹੈ।
ਮਤਲਬ ਕੋਈ ਵੀ ਹਰ ਤਰ੍ਹਾਂ ਦੇ ਨਸ਼ੇ ਦੇ ਵਿੱਚ, ਕਈ ਤਰ੍ਹਾਂ ਦੇ ਨਸ਼ੇ ਆ ਗਏ ਨੇ ਪ੍ਰਚਲਿਤ, ਖਾਸ ਕਰਕੇ ਚਿੱਟਾ, ਜਿੰਨੇ ਘਰ ਹੀ ਖਤਮ ਕਰ ਦਿੱਤੇ।
ਠੀਕ ਹੈ। ਘਰ ਘ- ਘਰਾਂ ਦੇ ਘਰ ਖਤਮ ਕਰਤੇ।
ਕਿਉਂਕਿ ਉਹ ਮਹਿੰਗਾ ਹੀ ਇੰਨਾ ਜ਼ਿਆਦਾ ਹੈ, ਪਹੁੰਚ ਤੋਂ ਬਾਹਰ ਹੈ।
ਹੂੰ।
ਖਾਣਾ ਚਾਹੁੰਦੇ ਸੀ, ਇਹ ਵੱਡੇ ਵੱਡਿਆਂ ਦਾ ਸ਼ੌਂਕ ਸੀ, ਆ ਗਿਆ ਗਰੀਬਾਂ ਦੇ ਵਿੱਚ।
ਹੂੰ।
ਹੁਣ ਗਰੀਬ ਲੋਕ ਪੰਜ ਸੌ ਰੁਪਈਆ ਦਿਹਾੜੀ ਲਾ ਕੇ ਆਉਂਦੇ ਨੇ, ਕੋਈ ਚਾਰ ਸੌ ਦਿਹਾੜੀ ਕਰਕੇ ਆਉਂਦਾ ਤੇ ਸ਼ਾਮ ਨੂੰ ਚਿੱਟਾ ਪੀ ਜਾਂਦੇ ਨੇ।
ਹੂੰ।
ਹੈਂ, ਉਹ ਪੰਜ ਸੌ ਦੀ ਪੁੜੀ ਲੈ ਕੇ ਉਨੀ ਉਨੀ ਕੁ ਲੈ ਲੈਂਦੇ ਨੇ, ਚੱਲ ਵੀ ਤੇ ਸਵੇਰੇ ਵੀ ਲੈ ਲਈ ਜਾਂ ਸ਼ਾਮ ਨੂੰ ਲੈ ਲਈ ਤੇ ਟਾਈਮ ਪਾਸ ਕਰੀ ਗਏ।
ਹੂੰ।
ਕੋਈ ਗੋਲੀਆਂ ਤੇ ਲੱਗ ਗਏ, ਕੋਈ ਕੈਪਸੂਲਾਂ ਤੇ ਲੱਗ ਗਏ, ਕੋਈ ਕਹਿੰਦੇ ਮੈਂ ਪ੍ਰੈਗਾ ਕੈਪਸੂਲ ਖਾਨਾ, ਕੋਈ ਕੁਛ ਖਾਂਦਾ, ਕੋਈ ਕੁਛ ਖਾਂਦਾ।
ਹੂੰ। ਹੂੰ।
ਅਸੀਂ ਕਹਿੰਦੇ ਹਾਂ ਕਿ ਜੇ ਕਿਸੇ ਕੋਈ ਦਲਦਲ ਦੇ ਵਿੱਚ ਫਸ ਗਿਆ, ਇਸ ਤਰ੍ਹਾਂ ਦੇ ਨਸ਼ੇ ਦੀ ਦਲਦਲ ਦੇ ਵਿੱਚ ਕੋਈ ਫਸ ਗਿਆ, ਉਹਦੇ ਕੋਲੋਂ ਨਹੀਂ ਨਿਕਲਿਆ ਜਾਂਦਾ, ਆਓ ਅਸੀਂ ਕੱਢਦੇ ਹਾਂ।
ਹੂੰ। ਠੀਕ ਹੈ। ਹੂੰ। ਅੱਛਾ।
ਹਾਂ, ਗਰੰਟੀ ਸ਼ੁਦਾ ਸਾਡੇ ਕੋਲ ਇਲਾਜ ਹੈ।
ਤਾਂ ਕਹਿੰਦੇ ਬਹੁਤ ਔਖਾ ਹੈ ਜੀ ਚਿੱਟੇ ਵਾਲੇ ਦਾ ਤਾਂ।
ਮੈਂ ਨਾ ਜੀ, ਪਹਿਲੇ ਦਿਨ ਅਸੀਂ ਨਸ਼ਾ ਬੰਦ ਕਰਦੇ ਜੀ।
ਹੂੰ।
ਇਹ ਐਵੇਂ ਵਹਿਮ ਹੀ ਕਿ ਨਸ਼ਾ ਛੱਡਿਆ ਨਹੀਂ ਜਾ ਸਕਦਾ। ਸਿਰਫ ਘਰੇ ਬੈਠੇ ਹੀ ਉਹਨਾਂ ਦੇ ਅੰਦਰ ਇਹ ਗੱਲ ਘਰ ਘਰ ਗਈ ਹੋਈ।
ਹੂੰ। ਹੂੰ ਹੂੰ ਬਿਲਕੁਲ ਠੀਕ ਗੱਲ ਬਿਲਕੁਲ ਠੀਕ ਗੱਲ ਹੈ।
ਗੱਲ ਘਰ ਘਰ ਗਈ ਤੇ ਵੀ ਨਸ਼ੇ ਦੀ ਦਲਦਲ ਚੋਂ ਅਸੀਂ ਨਿਕਲ ਨਹੀਂ ਸਕਦੇ। ਤੇ ਅਸੀਂ ਕਹਿੰਦੇ ਹਾਂ, ਅਸੀਂ ਪਹਿਲੇ ਦਿਨ ਨਸ਼ਾ ਬੰਦ ਕਰ ਦਿੰਦੇ ਹਾਂ।
ਓਏ, ਠੀਕ ਹੈ।
ਸਾਡੇ ਕੈਪਸੂਲ ਸ਼ੁਰੂ ਹੋ ਜਾਂਦੇ ਆ, ਪੰਦਰਾਂ ਦਿਨ ਖਾਣੇ ਹੁੰਦੇ ਆ।
ਠੀਕ ਹੈ। ਹੂੰ।
ਪਹਿਲੇ ਦਿਨ ਬੰਦ ਹੋ ਗਏ ਤੇ ਪੰਦਰਾਂ ਦਿਨਾਂ ਬਾਅਦ ਇਹ ਦਵਾਈ ਵੀ ਨਹੀਂ ਅਸੀਂ ਲੋੜ ਪੈਂਦੀ, ਮਤਲਬ ਖਵਾਉਂਦੇ ਹੀ ਨਹੀਂ, ਉਸ ਤੋਂ ਬਾਅਦ ਲੋੜ ਹੀ ਨਹੀਂ ਪੈਂਦੀ।
ਜਿੰਨਾ ਮਰਜ਼ੀ ਹੈਵੀ ਡੋਜ਼ ਲੈਂਦਾ ਹੋਵੇ।
ਜਿੰਨਾ ਮਰਜ਼ੀ ਹੈਵੀ ਡੋਜ਼, ਇੱਥੋਂ ਤੱਕ ਕਿ ਇੰਜੈਕਸ਼ਨ ਵੀ ਲਗਾਉਂਦਾ ਹੋਵੇ।
ਓਕੇ।
ਹਾਂ, ਲੋਕਾਂ ਨੇ ਨਾੜਾਂ ਵੇਨ ਛੱਡੀਆਂ ਨੇ ਉਹਦੀਆਂ, ਵੇਨਸ ਲੱਭਦੀਆਂ ਨਹੀਂ।
ਜੀ, ਜੀ।
ਤੇ ਤੁਸੀਂ ਹਿਸਾਬ ਲਾ ਲਓ, ਇਸ ਤਰ੍ਹਾਂ ਦੇ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਡਾਕਟਰ ਉਹਨਾਂ ਦੀ ਵੇਨਸ ਨਹੀਂ ਲੱਭ ਸਕਦਾ ਤੇ ਉਹ ਲੱਭ ਲੈਂਦੇ ਨੇ।
ਜੀ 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 ਜੀ।
ਇਸ ਤਰ੍ਹਾਂ ਦੇ ਪੇਸ਼ੈਂਟਾਂ ਦੀ ਹਾਲਤ ਹੈ।
ਜੀ।
ਔਰ ਅਸੀਂ ਪੰਦਰਾਂ ਦਿਨ ਦਵਾਈ ਦਿੰਦੇ ਹਾਂ, ਪੰਦਰਾਂ ਦਿਨਾਂ ਦੀ ਗਰੰਟੀ ਸ਼ੁਦਾ ਇਲਾਜ ਹੈ।
ਹੂੰ। ਠੀਕ ਹੈ।
ਔਰ ਗਰੰਟਡ ਇਲਾਜ, ਮਤਲਬ ਬਿਲਕੁਲ ਠੀਕ ਹੋ ਜਾਂਦਾ।
ਹੂੰ ਹੂੰ ਹੂੰ,
ਕੋਈ ਤੋੜ ਨਹੀਂ, ਕੋਈ ਲੈਟਰਿੰਗ ਲੱਗਦੀਆਂ, ਕੋਈ ਉਲਟੀਆਂ ਨਹੀਂ ਲੱਗਦੀਆਂ, ਕੋਈ ਤੰਗੀ ਨਹੀਂ ਆਉਂਦੀ।
ਠੀਕ ਹੈ।
ਕੰਮ ਉਵੇਂ ਕਰਦਾ ਫਿਰਦਾ ਹੈ, ਭਾਵੇਂ ਕੋਈ ਕਹੀ ਵਾਂਦਾ ਉਹ ਕਰਦਾ ਫਿਰੇ, ਵਾਹੁੰਦਾ ਫਿਰੇ।
ਹੂੰ।
ਜੇ ਕੋਈ ਮੰਨ ਲਓ ਕਿਸੇ ਤਰ੍ਹਾਂ ਦਾ ਲੇਬਰ ਦਾ ਕੰਮ ਕਰਦਾ ਤਾਂ, ਜੇ ਕੋਈ ਟਰੱਕ ਚਲਾਉਂਦਾ ਤਾਂ, ਫਿਰ ਇਹਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ ਕਿ ਵੀ ਜਿਹੜੀ ਉਹਨੂੰ ਉਹ ਡਰਾਈਵਰੀ ਨਹੀਂ ਕਰ ਸਕਦਾ, ਇਹੋ ਜਿਹਾ ਵੀ ਕੁਝ।
ਠੀਕ ਹੈ। ਠੀਕ ਹੈ।
ਹਰ ਤਰ੍ਹਾਂ ਦੀ ਬਿਮਾਰੀ ਵਾਸਤੇ ਇਹਨੂੰ ਅਸੀਂ ਧੁੰਨੀ ਚ ਪਾਉਣ ਵਾਸਤੇ ਤੇਲ ਦਿੰਦੇ ਹਾਂ।
ਇਹ ਧੁੰਨੀ 'ਚ ਪਾਈਦਾ।
ਹੂੰ ਠੀਕ ਹੈ।
ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦੀ। ਤੇ ਔਰ ਅਸੀਂ ਜਿਹੜੇ ਅਹ, ਨਮਰਦੀ ਵਾਸਤੇ ਇਹਨੂੰ ਇੱਕ ਬੂੰਦ ਅਸੀਂ ਪੀਣ ਲਈ ਦਿੰਦੇ ਹਾਂ, ਇੱਕ ਬੂੰਦ ਅਸੀਂ ਧੁੰਨੀ 'ਚ ਪਾਉਣ ਵਾਸਤੇ ਦਿੰਦੇ ਹਾਂ।
ਠੀਕ। ਠੀਕ ਹੈ।
ਤੇ ਇਹ ਗਰੰਟੀ ਸ਼ੁਦਾ ਇਲਾਜ ਇਹਦਾ, ਬਿਲਕੁਲ ਇਹ ਠੀਕ ਕਰਦਾ ਹੈ।
ਓਕੇ।
ਇੱਥੋਂ ਤੱਕ ਕਿ ਸ਼ੂਗਰ ਵੀ ਠੀਕ ਕਰਦਾ ਹੈ, ਹੋਰ ਵੀ ਕਈ ਤਰ੍ਹਾਂ ਦੀ, ਜਿਵੇਂ ਗੋਡੇ ਪੀੜ ਹੋ ਰਹੇ ਨੇ, ਹਰ ਤਰ੍ਹਾਂ ਦਾ ਮਰੀਜ਼ ਨੂੰ ਲੈ ਸਕਦਾ।
ਓਕੇ।
ਹਾਂ, ਲਗਾਤਾਰ ਧੁੰਨੀ ਦੇ ਵਿੱਚ ਪਾਉਣ ਦੇ ਨਾਲ ਲਗਾਤਾਰ ਇੱਕ ਬੂੰਦ ਡੇਲੀ। ਵੇਖੋ ਤੁਸੀਂ ਇਹਦੀ ਤਾਕਤ ਕਿੰਨੀ ਹੈ ਕਿ ਇੱਕ ਬੂੰਦ ਤੋਂ ਬਾਅਦ ਇਹਦੀ ਡੋਜ਼ ਹੀ ਨਹੀਂ ਹੈਗੀ।
ਕਿਆ ਬਾਤ ਸਿਰਫ ਇੱਕ ਬੂੰਦ। ਕਿਆ ਬਾਤ ਹੈ।
ਮੇਰਾ ਨਾਮ ਡਾਕਟਰ ਗੁਰਚਰਨ ਸਿੰਘ ਥਿੰਦ ਹੈ, ਚੌਂਕ ਬਾਂਸੀ ਗੇਟ, ਆਊਟਸਾਈਡ ਬਾਂਸੀ ਗੇਟ, ਇੱਕ ਦੁਕਾਨ ਛੱਡ ਕੇ ਚੌਂਕ ਦੇ ਨਾਲ ਦੂਜੀ ਦੁਕਾਨ ਹੈ।
ਜੀ। ਹੂੰ। ਠੀਕ ਹੈ।
ਬਾਹਰ ਸ਼ੀਸ਼ੇ ਵਾਲਾ ਗੇਟ ਲੱਗਾ ਹੈ ਔਰ ਬਾਹਰ ਲਿਖਿਆ ਹੈ ਡਾਕਟਰ ਗੁਰਚਰਨ ਸਿੰਘ ਥਿੰਦ।
ਠੀਕ ਹੈ।
ਠੀਕ ਹੈ ਜੀ, ਤੇ ਨੰਬਰ ਮੈਂ ਆਪਾਂ ਥੱਲੇ ਵੀ ਲਿਖ ਦਿੰਦੇ ਹਾਂ, ਵੈਸੇ ਮੈਂ ਦੱਸ ਵੀ ਦਿੰਦਾ, ਅਠਾਨਵੇਂ ਪੰਜ ਸੌ ਛਪੰਜਾ ਅਠਾਈ ਤਿੰਨ ਸੌ ਦੋ, ਪਚਾਨਵੇਂ ਨੌ ਸੌ ਚੌਵੀ ਜ਼ੀਰੋ ਬਵੰਜਾ ਚੌਵੀ ਤੇ ਰਾਬਤਾ ਕਾਇਮ ਕਰਨ।
ਹੂੰ। ਠੀਕ ਹੈ।
ਜਿਹੜੇ ਬਾਹਰ ਬੈਠੇ ਵੀਰ ਨੇ ਉਹ WhatsApp ਕਾਲ ਕਰਨ, ਕਿਉਂਕਿ ਅਸੀਂ ਫਿਰ ਕਾਲ ਚੱਕ ਲਈ ਦੀ ਹੈ।
ਠੀਕ ਹੈ।
ਤੇ ਜੇਕਰ ਉਹਨਾਂ ਦੇ ਮਤਲਬ ਅਸੀਂ ਮੈਂ- ਅਹ ਨਹੀਂ ਚੁੱਕ ਸਕਦੇ ਕਈ ਵਾਰੀ ਕਾਲ, ਕਿ ਇਹ ਸਾਨੂੰ ਫੋਨ ਜਿਹੜੇ ਨੇ ਬਹੁਤ ਜ਼ਿਆਦਾ ਆਉਣ ਦੀ ਵਜ੍ਹਾ ਕਰਕੇ, ਤਾਂ ਉਹ ਸਾਨੂੰ ਮੈਸੇਜ ਜ਼ਰੂਰ ਛੱਡਣ, ਅਸੀਂ ਉਹਨਾਂ ਦਾ ਜਵਾਬ ਦਿਆਂਗੇ।
ਠੀਕ ਹੈ।
ਤੇ ਬਹੁਤ ਸੌਖਾ ਹੈ, ਜੇਕਰ ਕਿਸੇ ਨੇ ਬੱਸ ਤੇ ਆਉਣਾ ਹੈ ਤਾਂ ਉਹ ਬੱਸ ਸਟੈਂਡ ਉਤਰ ਕੇ, ਬੱਸ ਸਟੈਂਡ ਉਤਰਨ ਦੇ ਨਾਲ ਉਹਨੂੰ ਆਟੋ ਮਿਲ ਜਾਂਦਾ ਹੈ, ਉਹ ਚੌਂਕ ਬਾਂਸੀ ਗੇਟ ਲੈ ਆਉਂਦਾ।
ਹੂੰ। ਓਕੇ।
ਹਾਂ, ਜੇ ਲੋਕੇਸ਼ਨ ਲੈਣੀ ਹੈ ਤਾਂ ਦੇਵ ਸਮਾਜ ਕਾਲਜ ਦੇ ਨਾਂ ਤੇ ਭਰ ਕੇ ਤੇ ਉਹ ਆ ਸਕਦੇ ਨੇ।
ਜੀ ਜੀ ਜੀ।